Madam, as a drug control officer ਤੁਸੀਂ ਕਪੂਰਥਲਾ ਦੇ ਵਿੱਚ ਕੰਮ ਕਰ ਰਹੇ ਹੋ, ਤੇ ਜੇ ਗੱਲ ਕਰੀਏ ਜਿਹੜਾ ਕਿ ਮੈਡੀਕਲ ਨਸ਼ਾ, ਕਹਿ ਲਓ ਕਿ ਮੈਡੀਕਲ ਸਟੋਰਾਂ ਦੇ ਉੱਤੇ ਧੜੱਲੇ ਨਾਲ ਵਿਕ ਰਿਹਾ, ਤਾਂ ਤੁਹਾਡੇ ਵੱਲੋਂ ਹੁਣ ਤੱਕ ਕੀ ਕਾਰਵਾਈ ਕੀਤੀ ਜਾ ਰਹੀ ਤੇ ਕਿਸ ਤਰੀਕੇ ਨਾਲ ਮਤਲਬ ਕਿ ਇਸ ਨਸ਼ੇ ਦੇ ਉੱਤੇ ਨੱਥ ਪਾਈ ਜਾਊਗੀ?
ਜੀ, ਅ, ਮੈਂ as a drug control officer ਤੁਹਾਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਅ, ਸਰਕਾਰ, ਪੰਜਾਬ ਸਰਕਾਰ ਵੱਲੋਂ ਆਲਰੇਡੀ ਜਿਹੜੀਆਂ ਐਨ ਡੀ ਪੀ ਐਸ ਦੇ ਵਿੱਚ ਜਾਂ ਨਾਰਕੋਟਿਕਸ ਜ਼ਿਆਦਾ ਸੇਲ ਹੋ ਰਹੀਆਂ ਸੀ, ਜਿੱਦਾਂ ਕਿ ਟ੍ਰਾਮਾਡੋਲ ਟ੍ਰਾਮਾਡੋਲ ਦੇ ਸਾਲਟ ਸੀ ਜਾਂ ਕੁਛ ਹੋਰ ਨਸ਼ੇ ਵਾਲੀਆਂ ਆਈਟਮ ਸੀ, ਆਲਰੇਡੀ ਬੈਨ ਕਰ ਦਿੱਤੀਆਂ ਜਾ ਰਹੀਆਂ ਨੇ। ਸੋ ਪੰਜਾਬ ਸਰਕਾਰ ਪਹਿਲਾਂ ਤੋਂ ਹੀ ਇਸ ਨਸ਼ੇ ਨੂੰ ਲੈ ਕੇ, ਜਿਹੜਾ ਮੈਡੀਕਲ ਨਸ਼ਾ ਜਿਹਦੀ ਤੁਸੀਂ ਗੱਲ ਕਰ ਰਹੇ ਹੋ, ਉਹਨੂੰ ਲੈ ਕੇ ਬਹੁਤ ਸਤਰਕ ਹੈ ਔਰ ਉਹਨੂੰ ਘਟਾਉਣ ਦੇ, ਉਹਨੂੰ ਬੰਦ ਕਰਨ ਦੇ ਪੁਖਤਾ ਇੰਤਜ਼ਾਮ ਆਲਰੇਡੀ ਕਰ ਚੁੱਕੀ ਹੈ। ਤੇ ਜਿੱਥੋਂ ਤੱਕ ਅਸੀਂ ਡਰੱਗ ਕੰਟਰੋਲ ਆਫੀਸਰਸ ਦੀ ਗੱਲ ਕਰਦੇ ਹਾਂ, ਤੇ ਅਸੀਂ ਆਲਰੇਡੀ ਉਹਦੇ ਰਿਗਾਰਡਿੰਗ ਰੈਗੂਲਰ ਰੇਡਸ ਤੇ ਇੰਸਪੈਕਸ਼ਨਸ ਕਰ ਰਹੇ ਹਾਂ। ਜਿੱਥੇ ਵੀ ਸਾਨੂੰ ਕਿਤੇ ਪਤਾ ਲੱਗਦਾ ਹੈ ਕਿ ਨਸ਼ਾ ਵਿਕ ਰਿਹਾ ਹੈ, ਅਸੀਂ ਉੱਥੇ ਸਖਤੀ ਦੇ ਨਾਲ ਕਾਰਵਾਈ ਕੀਤੀ ਜਾਂਦੀ ਹੈ ਅਤੇ ਆਲਰੇਡੀ ਅਸੀਂ ਹੁਣ ਤੱਕ ਕਪੂਰਥਲਾ ਜ਼ਿਲ੍ਹੇ ਦੇ ਵਿੱਚ ਵੀ ਅ, ਪਿਛਲੇ ਇੱਕ ਮਹੀਨੇ ਦੇ ਵਿੱਚ ਆਲਮੋਸਟ ਵੀਹ ਤੋਂ ਤੀਹ ਇੰਸਪੈਕਸ਼ਨਾਂ ਕਰਕੇ ਕਈ ਦੁਕਾਨਾਂ ਦੇ ਉੱਪਰ ਕਾਰਵਾਈ ਕਰ ਚੁੱਕੇ ਹਾਂ।
ਮੈਡਮ, ਜੇ ਗੱਲ ਕਰੀਏ ਕਈ ਮੈਡੀਕਲ ਸਟੋਰ ਜਿਵੇਂ ਕਿ ਸਲਮ ਏਰੀਏ ਦੇ ਵਿੱਚ ਹੈਗੇ, ਜਿਵੇਂ ਤੋਪਖਾਨਾ ਹੋ ਗਿਆ, ਬੱਕਰਖਾਨਾ ਚੌਂਕ ਹੋ ਗਿਆ ਜਾਂ ਸਿਵਲ ਹਸਪੀਟਲ ਦੇ ਸਾਹਮਣੇ ਹੋ ਗਏ, ਜਾਂ ਕੋਈ ਹੋਰ ਕਈ ਕਹਿ ਲਓ ਕਿ ਯੂਨੀਅਨ ਦੇ ਜਿਹੜੇ ਕਿ ਬਣੇ ਕੱਤਾ ਧੱਤਾ ਬਣੇ ਪਏ ਮੈਡੀਕਲ ਦੁਕਾਨਾਂ ਦੇ, ਉਹ ਵੀ ਨਸ਼ੇ ਦਾ ਵਪਾਰ, ਜਿਹੜਾ ਕਿ ਮੈਡੀਕਲ ਨਸ਼ਾ ਧੜੱਲੇ ਨਾਲ ਵੇਚ ਰਹੇ ਆ, ਤਾਂ ਕੀ ਉਹਨਾਂ ਦੇ ਉੱਤੇ ਕੋਈ ਕਾਰਵਾਈ ਹੋਊਗੀ?
ਜੀ। ਜੀ, ਮੈਡੀਕਲ ਨਸ਼ਾ ਆਪਾਂ ਸਿਰਫ ਨਸ਼ੇ ਦੀ ਗੱਲ ਨਹੀਂ ਕਰ ਸਕਦੇ ਉਸ ਮੁੱਦੇ ਤੇ, ਕਿਉਂਕਿ ਮੈਡੀਕਲ ਸਟੋਰ ਦੇ ਉੱਪਰ ਹਰ ਤਰ੍ਹਾਂ ਦੀ ਦਵਾਈ ਮੁਹੱਈਆ ਹੁੰਦੀ ਹੈ, ਉੱਥੇ ਹਰ ਤਰ੍ਹਾਂ ਦੀ ਦਵਾਈ ਮਿਲਦੀ ਹੈ। ਠੀਕ ਹੈ ਜੀ। ਤੁਹਾਨੂੰ ਮੈਂ ਪਹਿਲਾਂ ਵੀ ਦੱਸ ਚੁੱਕੀ ਹਾਂ ਕਿ ਨਸ਼ੇ ਵਿੱਚ ਜਿਹੜੀਆਂ ਮੇਨ ਦਵਾਈਆਂ ਆਉਂਦੀਆਂ ਸੀ, ਆਲਰੇਡੀ ਪੰਜਾਬ ਸਰਕਾਰ ਵੱਲੋਂ ਬੈਨ ਕਰ ਦਿੱਤੀਆਂ ਗਈਆਂ ਹਨ ਐਂਡ ਸਿਰਫ ਕੁਛ ਇੱਕ ਦੁਕਾਨਾਂ ਜਿਨ੍ਹਾਂ ਨੂੰ ਗੌਰਮੈਂਟ ਵੱਲੋਂ ਪਰਮਿਸ਼ਨ ਦਿੱਤੀ ਗਈ ਹੈ, ਸਿਰਫ ਉਹੀ ਮੈਡੀਕਲ ਸਟੋਰ ਉਹ ਦਵਾਈ ਵੇ- ਵੇਚ ਸਕਦੇ ਹਨ। ਅਸੀਂ ਉਹਨਾਂ ਦਾ ਰਿਕਾਰਡ ਜਿਹੜਾ ਹੈ ਮੰਥਲੀ ਬੇਸਿਸ ਤੇ ਆਲਰੇਡੀ ਲੈ ਰਹੇ ਹਾਂ ਤੇ ਬਾਕੀ ਹਰ ਸਾਰੀਆਂ ਦੁਕਾਨਾਂ ਦੀ, ਈਵਨ ਸਲਮ ਏਰੀਆਜ਼ ਦੇ ਵਿੱਚ ਜਿਹੜੀਆਂ ਦੁਕਾਨਾਂ ਨੇ ਜਾਂ ਫਿਰ ਕਹਿ ਲਓ ਹਸਪਤਾਲ ਦੇ ਸਾਹਮਣੇ ਜਿਹੜੀਆਂ ਦੁਕਾਨਾਂ ਨੇ, ਉਹਨਾਂ ਦੇ ਵੀ ਇੰਸਪੈਕਸ਼ਨ ਰੈਗੂਲਰ ਤੌਰ ਤੇ ਅਸੀਂ ਕਰ ਰਹੇ ਹਾਂ, ਸੈਂਪਲਿੰਗ ਵੀ ਰੈਗੂਲਰ ਕਰ ਰਹੇ ਹਾਂ। ਠੀਕ ਹੈ।
ਪਰ ਮੈਡਮ, ਫੇਰ ਵੀ ਕਹਿ ਲਓ ਕਿ ਜਿਵੇਂ ਕਿ ਗਾਬਾ ਵਰਗੇ ਜਾਂ ਕੋਈ ਹੋਰ ਨਸ਼ੇ ਹੈਗੇ, ਫੇਰ ਵੀ ਮਾਰਕੀਟ 'ਚ ਕਿੱਦਾਂ ਵਿਕ ਰਹੇ? ਜੇ ਜਿਹੜਾ ਕਿ ਸਰਕਾਰ ਕਹਿੰਦੀ ਕਿ ਡਾਕਟਰ ਦੀ ਪਰਚੀ ਤੋਂ, ਹਦਾਇਤ ਤੋਂ ਬਗੈਰ ਉਹ ਦਵਾਈ ਦਿੱਤੀ ਨਹੀਂ ਜਾਣੀ ਚਾਹੀਦੀ, ਪਰ ਫੇਰ ਵੀ ਉਹ ਦਵਾਈਆਂ ਧੜੱਲੇ ਨਾਲ ਕਹਿ ਲਓ ਕਿ ਯੂਥ ਉਹਨੂੰ ਲੈ ਵੀ ਰਿਹਾ ਵਾ ਤਾਂ ਉਹਨੂੰ ਖਾ ਵੀ ਰਿਹਾ। ਕਿਤੇ ਨਾ ਕਿਤੇ ਕਹਿ ਲਓ ਕਿ ਕਹਿ ਲਓ ਕਿ ਇਹ ਜ ਨੌ ਨੌਜਵਾਨ ਜਵਾਨੀ ਦੇ ਨਾਲ ਖਿਲਵਾੜ ਤਾਂ ਹੋ ਰਿਹਾ ਨਾ।
ਨਹੀਂ ਜੀ, ਪ੍ਰੀਗਾਬਾਲਿਨ ਦੀ ਵੀ ਅਗਰ ਗੱਲ ਕਰੀਏ ਤੇ ਮੈਂ ਪਿੱਛੇ ਪਿਛਲੇ ਦੋ ਮਹੀਨਿਆਂ ਤੋਂ ਇੰਸਪੈਕਸ਼ਨਸ ਕਰ ਰਹੀ ਹਾਂ। ਹਾਂ, ਮੈਨੂੰ ਦੋ ਤਿੰਨ ਦੁਕਾਨਾਂ ਤੋਂ ਮਿਲੀਆਂ ਨੇ, ਬਟ ਅਗਰ ਆਪਾਂ ਕਹੀਏ ਕਿ ਸਾਰੀਆਂ ਦੁਕਾਨਾਂ ਦੇ ਉੱਪਰ ਅਵੇਲੇਬਲ ਨੇ ਤਾਂ ਇੱਦਾਂ ਨਹੀਂ ਹੈ। Most of the shops, most of the chemist stores ਦੇ ਉੱਪਰ ਰਿਕਾਰਡ ਜਿਹੜਾ ਹੈ ਮੇਨਟੇਨ ਕੀਤਾ ਜਾ ਰਿਹਾ ਹੈ।
ਸਾਡੇ ਡਿਪਾਰਟਮੈਂਟ ਵੱਲੋਂ ਹਦਾਇਤਾਂ ਨੇ ਕਿ ਪ੍ਰੀਗਾਬਾਲਿਨ ਸਾਲਟ ਜਿਹੜਾ ਹੈ, ਉਹਦਾ ਸੇਲ ਤੇ ਪਰਚੇਜ਼ ਦਾ ਰਿਕਾਰਡ ਰਜਿਸਟਰ ਲਗਾ ਕੇ ਰੱਖਣਾ ਹੈ and most of the shops ਦੇ ਉੱਪਰ ਲੱਗਾ ਹੋਇਆ।
ਹਾਂਜੀ ਸੋ ਅੱਜ ਆਪਾਂ ਜੇ ਗੱਲ ਕਰੀਏ, ਤੁਸੀਂ ਵੀ ਲੈਬੋਰਟਰੀ ਸਪੈਸ਼ਲਿਸਟ ਹੋ, ਤਾਂ ਕਈ ਟੈਸਟ ਵੀ ਤੁਹਾਡੇ ਕੋਲ ਆਉਂਦੇ ਆ। ਜਿਹੜੇ ਅੱਜ ਕੱਲ੍ਹ ਬੱਚੇ ਮੈਡੀਕਲ ਨਸ਼ਾ ਖਾ ਰਹੇ ਆ, ਜਿਵੇਂ ਕਿ ਗਾਬਾ ਹੋ ਗਿਆ ਜਾਂ ਪ੍ਰੈਗਾ ਹੋ ਗਿਆ, ਇਹ ਕਿਹੜਾ ਸਾਲਟ ਵਾ ਅਤੇ ਇਹ ਸਾਲਟ ਦਾ ਆਉਣ ਵਾਲੇ ਟਾਈਮ 'ਤੇ ਬੱਚਿਆਂ ਦੇ ਉੱਤੇ ਕੀ ਪ੍ਰਭਾਵ ਪਊਗਾ?
ਖੋਸਲਾ ਜੀ, ਅ, ਪਹਿਲਾਂ ਤਾਂ ਸਾਰੇ ਮੇਰੇ ਦਰਸ਼ਕਾਂ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਬਹੁਤ ਸੋਹਣਾ ਸਵਾਲ ਪੁੱਛਿਆ ਕਿ ਅੱਜ ਕੱਲ੍ਹ ਜਿਹੜਾ ਮੈਡੀਕਲ ਨਸ਼ਾ ਹੈਗਾ, ਬੱਚੇ ਜਿਹੜਾ ਦਵਾਈਆਂ ਨੂੰ ਨਸ਼ੇ ਦੇ ਤੌਰ ਤੇ ਵਰਤ ਰਹੇ ਆ, ਉਹ ਕਿਹੜੇ ਕਿਹੜੇ ਨਸ਼ੇ ਹੈਗੇ ਆ। ਸੋ ਜਿੰਨੀਆਂ ਵੀ ਇਹ ਦਵਾਈਆਂ ਹੈਗੀਆਂ ਆ, ਪੇਨ ਕਿਲਰ ਹੈਗੇ ਆ, ਟ੍ਰੈਮਾਡੋਲ ਜਾਂ ਕੁਛ ਅ, ਦਵਾਈਆਂ ਇੱਦਾਂ ਦੀਆਂ ਹੈਗੀਆਂ ਜਿਹੜੀਆਂ ਦਿਮਾਗ ਨੂੰ ਸ਼ਾਂਤ ਕਰਨ ਲਈ ਵਰਤੀਆਂ ਜਾਂਦੀਆਂ, ਜਿਨ੍ਹਾਂ ਦੇ ਵਿੱਚ ਗੈਬਾਪੈਂਟਿਨ, ਗੈਬਾ ਜਿਹਨੂੰ ਛੋਟੇ ਤੌਰ ਤੇ ਕਿਹਾ ਜਾਂਦਾ, ਜਾਂ ਕੁਝ ਗੋਲੀਆਂ ਜਿਹੜੀਆਂ ਦਵਾਈਆਂ ਹੈਗੀਆਂ ਪੇਟ ਦਰਦ ਲਈ ਵਰਤੀਆਂ ਜਾਂਦੀਆਂ, ਬਰਾਲਗਨ ਜਿਹੜੀ ਬਹੁਤ ਸਮਾਂ ਪਹਿਲਾਂ ਬੰਦ ਹੋ ਗਈ ਸੀਗੀ, ਸਪਾਸ, ਸਾਈਕਲੋਪਾਮ, ਮੈਫਟਲ ਸਪਾਸ, ਇੱਦਾਂ ਦੀਆਂ ਦਵਾਈਆਂ ਹੈਗੀਆਂ ਜਿਹੜੀਆਂ ਪੇਟ ਦਰਦ ਦੀ ਵਰਤੀਆਂ ਜਾਂਦੀਆਂ। ਇਹ ਦਵਾਈਆਂ ਜਿਹੜੀਆਂ ਸਾਰੀਆਂ ਦੀਆਂ ਸਾਰੀਆਂ ਇਹ ਹੈਗੀਆਂ ਆ ਕਿ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਾਡੇ ਜਿਹੜੇ ਸਰੀਰ ਦਾ ਨਿਯੰਤਰਣ ਹੈਗਾ ਆ, ਉਹ ਦਿਮਾਗ ਦੇ ਵਿੱਚ ਹੁੰਦਾ। ਦਿਮਾਗ ਦੇ ਵਿੱਚ ਹਰ ਇੱਕ ਅੰਗ ਨੂੰ ਨਿਯੰਤਰਣ ਕਰਨ ਲਈ, ਕੰਟਰੋਲ ਕਰਨ ਦੇ ਲਈ ਇੱਕ ਸੈਂਟਰ ਬਣਿਆ ਹੁੰਦਾ। ਇਹ ਦਵਾਈਆਂ ਜਿਹੜੀਆਂ ਹੈਗੀਆਂ ਉਹ ਸੈਂਟਰ ਦੇ ਉੱਤੇ ਅਸਰ ਕਰਦੀਆਂ। ਉਹ ਸੈਂਟਰ ਤੇ ਅਸਰ ਕਰਨ ਦੇ ਨਾਲ ਜਿਹੜੀ ਮਰੀਜ਼ ਦੀ ਹੈਗੀ ਆ ਸਰੀਰ ਦੀ ਤਕਲੀਫ ਹੈ, ਉਹ ਦੂਰ ਹੋ ਜਾਂਦੀ ਹੈ। ਸੋ ਜੇ ਗੱਲ ਕਰੀਏ ਆਪਾਂ ਟ੍ਰੈਮਾਡੋਲ ਦੀ, ਤੇ ਇੱਕ ਪੇਨ ਕਿਲਰ ਹੈ, ਦਰਦ ਦੀ ਦਵਾਈ ਹੈਗੀ ਹੈ। ਦਿਮਾਗ ਦੇ ਉੱਤੇ ਜਿਹੜਾ ਪੇਨ ਸੈਂਟਰ ਹੈਗਾ, ਉੱਤੇ ਉਹਦਾ ਇਫੈਕਟ ਹੁੰਦਾ ਤੇ ਸਰੀਰ ਦੇ ਵਿੱਚ ਜਿਹੜਾ ਕਿਤੇ ਵੀ ਹਿੱਸੇ ਦੇ ਵਿੱਚ ਦਰਦ ਹੋਵੇ, ਉਹ ਦਰਦ ਦੂਰ ਹੋ ਜਾਂਦੀ ਹੈ। ਇਸੇ ਤਰ੍ਹਾਂ ਗਾਬਾ ਪੈਂਟਿਨ ਜਿਹੜੀ ਨਾਂ ਦੀ ਦਵਾਈ ਹੈਗੀ ਹੈ, ਇੱਕ ਨਿਊਰੋ ਟਰਾਂਸਮਿਟਰ ਹੈਗਾ ਆ। ਸਰੀਰ ਦੇ ਵਿੱਚ ਜਿਹੜੀਆਂ ਵੀ ਕੋਈ ਇੱਦਾਂ ਦੀਆਂ ਤਕਲੀਫਾਂ ਹੁੰਦੀਆਂ ਆ, ਕਈ ਵਾਰੀ ਦੌਰੇ ਪੈਣੇ ਸ਼ੁਰੂ ਹੋ ਜਾਂਦੇ ਆ, ਮਿਰਗੀ ਦੇ ਦੌਰੇ ਪੈਂਦੇ ਆ, ਜਾਂ ਕਿਸੇ ਨੂੰ ਐਂਜ਼ਾਈਟੀ ਹੁੰਦੀ ਹੈ, ਜਾਂ ਕੁਛ ਇੱਦਾਂ ਦੀ ਤਕਲੀਫ ਹੁੰਦੀ ਹੈ, ਦਿਮਾਗੀ ਤੌਰ 'ਤੇ ਤਕਲੀਫ ਹੁੰਦੀ ਹੈ, ਜਾਂ ਦਿਮਾਗੀ ਤੌਰ 'ਤੇ ਜਾਂ ਸਰੀਰਕ ਤੌਰ 'ਤੇ ਕਮਜ਼ੋਰੀ ਹੁੰਦੀ ਹੈ, ਉੱਥੇ ਇਹ ਚੀਜ਼ਾਂ ਵਰਤੀਆਂ ਜਾਂਦੀਆਂ। ਜਦੋਂ ਅਸੀਂ ਇਹ ਚੀਜ਼ਾਂ ਲੈਂਦੇ ਹਾਂ ਤੇ ਨਾਲ ਦੀ ਨਾਲ ਇਹਨਾਂ ਦੇ ਸਾਈਡ ਇਫੈਕਟਸ ਵੀ ਹੁੰਦੇ ਆ। ਸੋ ਅੱਜ ਦਾ ਜਿਹੜਾ ਯੂਥ ਹੈਗਾ ਆ, ਅੱਜ ਦੇ ਜਿਹੜੇ ਬੱਚੇ ਹੈਗੇ ਆ, ਉਹ ਇਹਨਾਂ ਦਵਾਈਆਂ ਦੇ ਜਿਹੜੇ ਸਾਈਡ ਇਫੈਕਟਸ ਹੈਗੇ ਆ, ਉਹਨਾਂ ਨੂੰ ਨਸ਼ੇ ਦੇ ਤੌਰ ਤੇ ਅ, ਵਰਤਦੇ ਹੈਗੇ ਆ। ਸੋ ਇਹ ਕੋਈ ਸਾਈਡ ਇਫੈਕਟਸ ਹੈਗੇ ਆ ਜਿਹੜੇ ਸਾਡੀਆਂ ਕਿਤਾਬਾਂ ਦੇ ਵਿੱਚ ਵੀ ਲਿਖੇ ਹੋਏ ਆ, ਉਹਨਾਂ ਦੇ ਵਿੱਚ ਸਭ ਤੋਂ ਜ਼ਿਆਦਾ ਹੈਗਾ ਕਿ ਇਹ ਦਵਾਈਆਂ ਲੈਣ ਤੋਂ ਬਾਅਦ ਨੀਂਦ ਆਉਣ ਲੱਗ ਜਾਂਦੀ ਹੈ। ਜਿਹੜੀ ਨੀਂਦ ਆਉਂਦੀ ਹੈ ਜਦੋਂ, ਉਹ ਇੱਕ ਅਲੱਗ ਹੀ ਦੁਨੀਆ ਦੇ ਵਿੱਚ ਪਹੁੰਚ ਜਾਂਦੇ ਆ, ਜਿਹੜੀ ਦੁਨੀਆ ਨੂੰ ਉਹ ਪਰਲੋਕ ਜਾਂ ਕੋਈ ਕੋਈ ਇੰਦਰਲੋਕ ਜਾਂ ਕਿਸੇ ਹੋਰ ਚੀਜ਼ ਦਾ ਨਾਮ ਲੈਂਦੇ, ਜਿੱਥੇ ਉਹ ਕਹਿੰਦੇ ਆ ਕਿ ਮਜ਼ੇ ਹੀ ਮਜ਼ੇ ਹੈ, ਆਨੰਦ ਹੀ ਆਨੰਦ ਹੈ। ਸੋ ਇਹਨਾਂ ਚੀਜ਼ਾਂ ਦੇ ਨਾਲ ਨੀਂਦ ਵੀ ਆਉਂਦੀ ਹੈ ਔਰ ਯਾਦਾਸ਼ਤ ਜਿਹੜੀ ਹੈਗੀ ਆ ਉਹ ਕਮਜ਼ੋਰ ਹੋਣੀ ਸ਼ੁਰੂ ਹੋ ਜਾਂਦੀ ਹੈ। ਖੋਸਲਾ ਜੀ, ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਇਹ ਸਰੀਰ ਲਈ ਕਿਸੇ ਵੀ ਸਮੇਂ ਦੇ ਉੱਤੇ ਘਾਤਕ ਸਿੱਧ ਹੋ ਸਕਦੀਆਂ।
ਬੰਦੇ ਦੀ ਜਿਹੜੀ ਸਰੀਰਕ ਸ਼ਮਤਾ ਜਿਹੜੀ ਹੈ ਆਮ ਕੰਮ ਕਰਨ ਦੀ, ਜਾਂ ਮਾਨਸਿਕ ਸ਼ਮਤਾ ਹੈਗੀ ਹੈ ਇੱਕ ਸੋਚਣ ਦੀ, ਸੋਚਣ ਸ਼ਕਤੀ ਜਿਹੜੀ ਹੈਗੀ ਹੈ, ਉਹ ਘਟਣੀ ਸ਼ੁਰੂ ਹੋ ਜਾਂਦੀ ਹੈ। ਦਿਨੋਂ ਦਿਨ ਬੰਦਾ ਗਲਤ ਸੋਚਣਾ ਸ਼ੁਰੂ ਕਰ ਦਿੰਦਾ, ਗਲਤ ਵਿਚਾਰ ਆਉਣੇ ਸ਼ੁਰੂ ਹੋ ਜਾਂਦੇ ਆ ਬੰਦੇ ਦੇ। ਕਈ ਵਾਰੀ ਤਾਂ ਕਿਸੇ ਬਾਰੇ ਬੰਦਾ ਗਲਤ ਇੰਨਾ ਜ਼ਿਆਦਾ ਸੋਚਣ ਲੱਗ ਜਾਂਦਾ ਕਿ ਉਹਨੂੰ ਮਾਰਨ ਤੇ ਹੀ ਉਤਾਰੂ ਹੋ ਜਾਂਦਾ। ਸੋ ਇਹ ਦਵਾਈਆਂ ਦੇ ਨਾਲ ਸੇਵਨ ਦੇ ਕਰਨ ਦੇ ਨਾਲ ਕਈ ਵਾਰੀ ਬੰਦੇ 'ਚ ਖੁਦਕੁਸ਼ੀ ਕਰਨ ਦੀਆਂ ਵੀ ਟੈਂਡੈਂਸੀਜ਼ ਆ ਜਾਂਦੀਆਂ, ਜਿਹਨੂੰ ਅਸੀਂ ਸੁਸਾਈਡਲ ਟੈਂਡੈਂਸੀਜ਼ ਕਹਿੰਦੇ ਆ, ਇਹ ਵੀ ਆਉਣੀਆਂ ਸ਼ੁਰੂ ਹੋ ਜਾਂਦੀਆਂ। ਸੋ ਹੋਰ ਵੀ ਸਾਈਡ ਇਫੈਕਟਸ ਹੈਗੇ ਇਹਨਾਂ ਦਵਾਈਆਂ ਦੇ, ਈਵਨ ਕਿ ਬੰਦੇ ਨੂੰ ਅੰਨ੍ਹਾਪਨ ਵੀ ਆ ਸਕਦਾ। ਬੰਦਾ ਇਹ ਦਵਾਈਆਂ ਦਾ ਜ਼ਿਆਦਾ ਸੇਵਨ ਕਰਨ ਦੇ ਨਾਲ ਬੇਹੋਸ਼ ਵੀ ਹੋ ਸਕਦਾ ਔਰ ਪੂਰੇ ਤੌਰ ਦੇ ਉੱਤੇ ਅੰਨ੍ਹਾ ਵੀ ਹੋ ਸਕਦਾ ਹੈ। ਔਰ ਕਈ ਵਾਰੀ ਇਹਨਾਂ ਦਵਾਈਆਂ ਦਾ ਸੇਵਨ ਕਰਨ ਦੇ ਨਾਲ, ਜਿਹੜੀਆਂ ਅਸੀਂ ਦਵਾਈਆਂ ਵਰਤਦੇ ਹਾਂ, ਜਿਹੜੀਆਂ ਦਵਾਈਆਂ ਵਰਤਣ ਦੇ ਨਾਲ ਬੰਦੇ ਦੀ ਤਕਲੀਫ ਦੂਰ ਹੋ ਜਾਂਦੀ ਹੈ, ਇਹਨਾਂ ਦਵਾਈਆਂ ਦੇ ਸਾਈਡ ਇਫੈਕਟਸ ਕਾਰਨ ਕਈ ਵਾਰੀ ਬੰਦੇ ਨੂੰ ਦੌਰੇ ਵੀ ਪੈਣ ਲੱਗ ਜਾਂਦੇ ਆ, ਜਿਹਨੂੰ ਅਸੀਂ ਵਿਡਰਾਲ ਸਿੰਪਟਮਸ ਕਹਿੰਦੇ ਆ।